ਜਿਹੜਾ ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਦੇਗਾ, ਉਹਨੂੰ ਚਾਂਪ ਫ੍ਰੀ ਹੈ।
ਹੂੰ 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 ਹੂੰ।
ਇਹ
ਹਾਂਜੀ ਭਾਜੀ, ਕੀ ਕੀ ਆਈਟਮ ਹੁੰਦੀ ਹੈ ਆਪਣੇ ਕੋਲ?
ਸਰ, ਆਪਣੇ ਕੋਲ ਚਾਂਪ ਹੈ, ਪਨੀਰ ਹੈ, ਮਸ਼ਰੂਮ ਹੈ, ਅਲੱਗ-ਅਲੱਗ ਵੈਰਾਈਟੀਆਂ ਸਾਰੀਆਂ।
ਔਰ ਕਿਹੜੀ ਜਗ੍ਹਾ ਤੇ ਜੇ ਕਿਸੇ ਨੇ ਆਉਣਾ ਹੋਏ ਇੱਥੇ?
ਭਾਈ, ਰਣਜੀਤ ਆਪਣੀ ਬੀ ਬਲੋਕ ਮਾਰਕੀਟ, ਵਿਸ਼ਾਲ ਦੀ ਬੈਕ ਸਾਈਡ ਤੇ, ਕਿਹੜੀ ਮਾਰਕੀਟ ਜਿਹਨੂੰ ਮਰਜ਼ੀ ਪੁੱਛ ਲਿਓ।
ਹੂੰ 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 ਹੂੰ। ਤੇ ਕਿੰਨੇ ਤੋਂ ਕਿੰਨੇ ਹੁੰਦੇ ਹੋ ਤੁਸੀਂ ਇੱਥੇ?
ਭਾਈ, ਰਾਤ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ।
ਹੂੰ ਹੂੰ। ਤੇ ਕੀ ਤੇ ਤੁਹਾਡੀ ਚਾਂਪ ਦੇ ਵਿੱਚ ਸਪੈਸ਼ਲਿਟੀ ਕੀ ਹੈ, ਵੱਖਰਾ ਕੀ ਹੈ?
ਮੋਟੂ ਚਾਂਪ ਜਿਹਨੂੰ ਮਰਜ਼ੀ ਪੁੱਛ ਲਓ। ਸਪੈਸ਼ਲ ਇਹੀ ਹੈ, ਆਪਾਂ ਇੱਕ ਸ਼ੁਰੂ ਕੀਤਾ ਬਾਬਾ ਜੀ ਦੇ ਨਾਂ ਤੇ, ਜਿਹੜਾ ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਦੇਗਾ, ਉਹਨੂੰ ਚਾਂਪ ਫ੍ਰੀ ਹੈ।
ਹੂੰ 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 ਹੂੰ
ਇਹ ਬਾਬਾ ਜੀ ਦੇ ਨਾਂ ਤੇ ਆਪਾਂ ਲੰਗਰ ਲਗਾਇਆ ਬਸ, ਜੋ ਹੈ ਸਾਰਾ ਬਾਬਾ ਜੀ ਦੇ।
ਹੂੰ ਹੂੰ ਹੂੰ। ਤੇ ਮਤਲਬ ਪਿਓਰ ਸਾਰਾ ਚੀਜ਼ਾਂ ਖਵਾ ਰਹੇ ਹੋ, ਜਿੱਦਾਂ ਕਈ ਵਾਰੀ ਬਟਰ।
ਹਾਂਜੀ ਹਾਂਜੀ ਸਰ, ਬਿਲਕੁਲ। ਆਹ ਕਰੀਮ ਵੀ, ਅਮੂਲ ਦੀ, ਮਸਾਲੇ ਵੀ ਸਾਰੇ ਐਮ ਡੀ ਆਈ ਦੇ, ਕੋਈ ਨਾਰਮਲ ਚੀਜ਼ ਨਹੀਂ ਯੂਜ਼ ਕਰਦੇ।
ਹੂੰ, ਬਿਲਕੁਲ ਬਿਲਕੁਲ। ਤਾਂ ਤੇਰਾਂ ਵਾਰੀ ਇਹਨਾਂ ਦਾ ਕਹਿਣਾ ਕਿ ਜੇਕਰ ਬਾਬਾ ਦੀਪ ਸਿੰਘ ਜੀ ਦਾ ਨਾਮ ਲਓ ਤਾਂ ਇਹ ਚਾਂਪ ਜੋ ਹੈ ਫ੍ਰੀ ਖਵਾਉਣਗੇ। ਤਾਂ ਰਣਜੀਤ ਐਵਨਿਊ ਦੇ ਵਿੱਚ ਤੁਸੀਂ ਆ ਕੇ ਇੱਥੇ ਜੋ ਹੈ ਵੈਜ ਚਾਂਪ ਦਾ ਆਨੰਦ ਲੈ ਸਕਦੇ ਹੋ। ਨਾਮ ਤੁਸੀਂ ਪੜ੍ਹ ਲਓ, ਆਪਣੇ ਆਪ ਦੇ ਵਿੱਚ ਬੜਾ ਯੂਨੀਕ ਨਾਮ ਹੈ ਮੋਟੂ ਚਾਂਪ, ਔਰ ਇੱਥੇ ਆ ਕੇ ਤੁਸੀਂ ਆਨੰਦ ਲੈ ਸਕਦੇ ਹੋ।